ਫਗਵਾੜਾ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਐਸਡੀਐਮ ਫਗਵਾੜਾ ਦੇ ਦਫ਼ਤਰ ਦੇ ਬਾਹਰ ਲਗਾਇਆ ਗਿਆ ਧਰਨਾ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹੋਏ ਆ। ਜਿਹੜੇ ਘੋੜਿਆਂ ਦਾ ਵਪਾਰ ਜਾਣਦੇ ਆ, ਉਹਨਾਂ ਨੂੰ ਪਤਾ ਹੈ ਕਿ ਲੰਗੜਾ ਘੋੜਾ ਨਾ ਵਿਕਦਾ ਹੁੰਦਾ ਹੈ ਤੇ ਨਾ ਕੀਲੇ ਵੱਝਦਾ ਹੈ। ਉਹਨੂੰ ਗੋਲੀ ਮਾਰਨੀ ਪੈਂਦੀ ਹੈ, ਉਹਨੂੰ ਮਾਰਨਾ ਪੈਂਦਾ, ਜਦ ਉਹਦਾ ਦਰਦ ਜਿਹੜਾ ਹੈ, ਉਹ ਸਹਾਰ ਨਹੀਂ ਹੁੰਦਾ। ਇਹਦੀ ਇੱਕ ਮਿਸਾਲ ਹੈ ਕਿ ਜਦੋਂ ਚੇਤਕ ਘੋੜਾ ਮਹਾਰਾਣੇ ਪ੍ਰਤਾਪ ਦਾ ਜੰਗ ਦੇ ਵਿੱਚ ਜ਼ਖਮੀ ਹੋ ਗਿਆ, ਉਹਨੂੰ ਉਹ ਘੋੜਾ ਹੱਥੀਂ ਮਾਰਨਾ ਪਿਆ। ਮੈਂ ਘੋੜਿਆਂ ਦੀ ਗੱਲ ਤਾਂ ਸੁਣਾਈ ਹੈ ਵੀ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਇਹਨਾਂ ਨੇ ਘੋੜੇ ਬਣਾ ਕੇ ਮੋਹਰੇ ਲਿਆਂਦੇ ਆ, ਖਾਸ ਤੌਰ ਤੇ ਖੁੱਡੀਆਂ ਸਾਹਿਬ, ਸਾਡੀ ਯੂਨੀਅਨ ਨੇ ਬਾਰ-ਬਾਰ ਉਹਨਾਂ ਨਾਲ ਮੀਟਿੰਗਾਂ ਕੀਤੀਆਂ। ਪਹਿਲਾਂ ਤਾਂ ਘੋੜਾ ਉਹ ਸੀ, ਜਿਵੇਂ ਕੋਈ ਨਵਾਂ ਮੁੰਡਾ ਸ਼ੌਂਕੀ ਹੋਵੇ ਜਸਵੀਰ ਭਾਜੀ ਵੀ, ਉਹ ਚਲਾ ਜਾਵੇ ਮੰਡੀ 'ਚ ਤੇ ਉਹ ਰੰਗ ਕੀਤਾ ਲੈ ਆਉਂਦਾ, ਮਹੀਨੇ ਬਾਅਦ ਉਹਦਾ ਰੰਗ ਲਹਿ ਜਾਂਦਾ। ਉਹ ਗੱਲ ਹੋਈ ਹੈ ਖੁੱਡੀਆਂ ਸਾਹਿਬ ਨਾਲ। ਉਹ ਰੰਗ ਕੀਤਾ ਘੋੜਾ ਬਣ ਗਿਆ, ਪੱਲੇ ਉਹਦੇ ਕੁਛ ਨਹੀਂ। ਪਹਿਲਾਂ ਤਾਂ ਲੈ ਗਿਆ ਸਟੈਂਡ।
ਕਿਤੇ ਹੁੰਦਾ ਕੀ ਹੈ, ਜਦੋਂ ਇਹਨਾਂ ਦਿਨਾਂ ਦੇ ਵਿੱਚ ਜਾਂ ਨਵੰਬਰ 'ਚ ਆਪਾਂ ਕੋਈ ਅੰਦੋਲਨ ਕਰਦੇ ਆ, ਇਹ ਦੱਸ
ਇਹਨਾਂ ਦੇ ਵਿਚਾਰਿਆਂ ਦੇ ਹੱਥ ਬੱਝੇ ਹੋਏ ਆ। ਜਦੋਂ ਇਸ ਧਰਤੀ ਦਾ ਆਕਾ, ਇਸ ਦੇਸ਼ ਨੂੰ, ਦੇਸ਼ ਹੈ ਸਾਡਾ ਵਤਨ ਪੰਜਾਬ, ਇਹਨੂੰ ਚਲਾਉਣ ਵਾਲਾ ਹੀ ਵਿਕਾਊ ਹੈ, ਚਲਾਉਣ ਵਾਲਾ ਹੀ ਰਾਣੇ ਦੇ ਮੂਹਰੇ ਗੋਡੇ ਟੇਕੀ ਬੈਠਾ ਹੈ। ਤੇ ਸਾਨੂੰ ਭਰਾਵੋ ਇਨਸਾਫ ਦੀ ਉਮੀਦ ਕਿੱਥੋਂ ਹੈ? ਇਹ ਸਰਕਾਰ ਹੀ ਇਹਦੇ
ਉਹਨਾਂ ਦੁਆਬੇ ਆ ਤੇ ਦੁਆਬੇ ਦਾ ਪਿੰਡ ਤੋਂ ਕੱਢੀਏ। ਹੁਣ ਕਰਕੇ ਬੈਠੇ ਆ।
ਸਾਡੀ ਇੰਨੀ ਅਪੀਲ ਹੈਗੀ ਆ ਵੀ ਜੇ ਤਾਂ ਤੁਹਾਡੇ ਕੋਲ ਕੋਈ ਲਿਸਟ ਅਪਡੇਟ ਹੈਗੀ ਆ, ਕੋਈ ਪ੍ਰੋਗਰੈਸ ਦੀ, ਦੱਸ ਦਿਓ। ਜੇ ਮੰਚ ਤੋਂ ਦੱਸਣਾ 2 ਮਿੰਟ ਤਾਂ ਬਹੁਤ ਵਧੀਆ ਹੈ। ਜੇ ਕੋਈ ਪ੍ਰੋਗਰੈਸ ਕੀਤੀ ਆ, ਕਿੰਨੀ ਡੈਡ ਬੋਡੀ ਪਾਈ ਆ ਜਾਂ ਪਾਉਣੀ ਚਾਹੁੰਦੇ ਆ, ਤੁਹਾਡੀ ਕੋਈ ਮਿਲ ਮਾਲਕਾਂ ਨਾਲ।
ਇਨ ਰਾਈਟਿੰਗ ਤੇ ਲੈ ਲੈਂਦੇ ਕਰ ਦੇਣਗੇ ਸਾਰਾ। ਦੂਸਰੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਆਪਣਾ ਪਰਮਜੀਤ ਜੀ ਕੇਨ ਕਮਿਸ਼ਨਰ ਬਣ ਗਏ ਨੇ।
ਉਹ ਨਵੇਂ ਕੇਨ ਕਮਿਸ਼ਨਰ ਬਣਨੇ ਸੀ ਪਹਿਲੇ, ਰਿਟਾਇਰ ਹੋ ਗਏ ਰਹੇ ਜੱਜ ਸਾਹਿਬ।
ਉਹ ਬਣ ਗਏ।
ਪ੍ਰੋਜੈਕਟ ਅਫਸਰ।
ਹਾਂ, ਪ੍ਰੋਜੈਕਟ ਅਫਸਰ। ਤੇ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਕਿ ਅੱਵਲ ਤਾਂ 30 ਤੱਕ ਜਿਹੜਾ 3 ਕਰੋੜ ਰੁਪਏ ਬਚਿਆ ਨਾ, ਜਿਹੜਾ ਸਰਕਾਰ ਨੇ ਦੇਣਾ, ਕਹਿੰਦਾ ਕਿ ਮੈਂ ਪਹਿਲੇ ਹਫ਼ਤੇ ਪੋਜ਼ਿਟਿਵਲੀ ਪਵਾ ਦਾਂਗਾ। ਕਹਿੰਦਾ ਮੈਂ ਜੁਆਇਨ ਹੀ ਉਸ ਤੋਂ ਬਾਅਦ ਕਰੂੰਗਾ ਜਦ ਤੱਕ।
10 ਜੁਲਾਈ ਮਿੱਥੀ ਸੀ ਜੀ, 10 ਜੁਲਾਈ ਨਹੀਂ ਮੰਨੀ ਸੀ ਤੁਹਾਡੀ ਮੀਟਿੰਗ ਤੁਹਾਡੇ ਸਾਹਮਣੇ। 10 ਜੁਲਾਈ ਕਹਿੰਦੇ 10।
ਕਿਸਾਨਾਂ ਦਾ ਹੱਕ ਖਾਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੋਖਾ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਵਾਬ ਪੈਂਦਾ, ਉਹ ਤੁਸੀਂ ਸਾਨੂੰ ਸਾਥੀਆਂ ਨੂੰ ਦੱਸੋ, ਉਹਦਾ ਸਾਹਮਣਾ ਕਰਨ ਲਈ ਸਾਨੂੰ ਮੁੱਖ ਮੰਤਰੀ ਸਾਹਿਬ ਕੋਲ, ਪੰਜਾਬ ਸਰਕਾਰ ਦੇ ਕਿਸੇ ਵੀ ਹਾਈ ਲੈਵਲ ਦੇ ਉੱਤੇ ਜਿੱਥੇ ਤੁਹਾਡੀ ਮਦਦ ਦੀ ਲੋੜ ਹੈ, ਉਹ ਅਸੀਂ ਤੁਹਾਡੇ ਨਾਲ। ਵਾਹਿਗੁਰੂ ਜੀ ਕੀ ਫਤਿਹ।
ਗੰਨੇ ਦੀ ਅਦਾਇਗੀ ਬਾਰੇ ਮੇਰਾ ਖਿਆਲ ਜਿੰਨੇ ਆਪਣੇ ਸਾਥੀ ਆ ਯੂਨੀਅਨ ਦੇ, ਉਹਨਾਂ ਨੂੰ ਦੱਸਣ ਦੀ ਬਹੁਤੀ ਲੋੜ ਨਹੀਂ ਕਿ ਉਹਨਾਂ ਨੇ ਹੱਡੀਂ ਹੰਢਾਇਆ ਪਿਛਲੇ 10 ਸਾਲਾਂ ਤੋਂ। ਇਹ ਮਸਲਾ ਕੀ ਹੈ, ਇਹ ਪੇਮੈਂਟ ਕਿਉਂ ਨਹੀਂ ਹੋ ਰਹੀ, ਕਿੰਨੀ ਹੈ। ਮੇਰਾ ਖਿਆਲ ਹੋ ਸਕਦਾ ਕਿਸੇ ਸਬ ਡਿਵੀਜ਼ਨ ਮੈਜਿਸਟ੍ਰੇਟ, ਤਹਿਸੀਲਦਾਰ ਨੂੰ ਨਾ ਪਤਾ ਹੋਵੇ, ਕਿਸੇ ਸਰਕਾਰ ਦੇ ਅਫਸਰ ਨੂੰ ਇਸ ਮਸਲੇ ਦੀ ਜਾਣਕਾਰੀ ਹੋ ਸਕਦਾ ਘੱਟ ਹੋਵੇ। ਆਪਣੇ ਹਰ ਇੱਕ ਕਿਸਾਨ ਨੂੰ, ਯੂਨੀਅਨ ਦੇ ਹਰ ਵਰਕਰ ਨੂੰ ਇਸ ਮਸਲੇ ਬਾਰੇ ਬਖੂਬੀ ਪਤਾ ਹੈ ਕਿ ਇਹ ਮਸਲਾ ਕਦੋਂ ਸ਼ੁਰੂ ਹੋਇਆ, ਕਿੰਨਾ ਇਹਨੂੰ ਸਰਕਾਰ ਨੇ ਹੱਲ ਕੀਤਾ, ਕਿੰਨਾ ਖੱਜਲ ਕੀਤਾ ਪਿਛਲੇ 8-9 ਸਾਲਾਂ ਤੋਂ। ਮੇਰੇ ਹੱਥ ਵਿੱਚ ਵੀਰੋ ਪੇਪਰ ਹੈ।
ਕਿਸਾਨਾਂ ਦਾ ਹੱਕ ਖਾਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੋਖਾ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਲਾਇਆ, ਕਿਸ ਸੰਬੰਧ ਵਿੱਚ ਧਰਨਾ ਲਾਇਆ ਗਿਆ ਹੈ?
ਮੈਂ ਜਸਵੀਰ ਸਿੰਘ, ਮੀਤ ਪ੍ਰਧਾਨ ਪੰਜਾਬ BKU ਦੁਆਬਾ। ਅੱਜ ਦਾ ਜਿਹੜਾ ਧਰਨਾ ਆ, ਇਹ ਜਿਹੜਾ ਸਰਕਾਰ ਦੀਆਂ ਤੇ ਜਿਹੜਾ ਇੱਥੇ ਦਾ ਜਿਹੜਾ ਲੋਕਲ ਪ੍ਰਸ਼ਾਸਨ ਆ ਫਗਵਾੜਾ ਕਪੂਰਥਲੇ ਜ਼ਿਲ੍ਹੇ ਦਾ, ਇਹਨਾਂ ਦੇ ਰੋਸ ਵਜੋਂ ਲਾਇਆ, ਕਿਉਂਕਿ ਸਾਡਾ ਜਿਹੜਾ ਮੁੱਦਾ ਆ, ਇਹ ਕਾਫੀ ਸਾਲਾਂ ਤੋਂ ਲਟਕਿਆ ਹੋਇਆ ਆ ਮਿੱਲ ਦੀ ਪੇਮੈਂਟ ਦਾ, ਗੰਨੇ ਦੀ ਪੇਮੈਂਟ ਬਾਰੇ। ਬਹੁਤ ਮੀਟਿੰਗਾਂ ਹੋਈਆਂ, ਬਹੁਤ ਸਰਕਾਰ ਨਾਲ ਮੀਟਿੰਗਾਂ ਹੋਈਆਂ, ਪਰ ਸਰਕਾਰ ਤੇ ਜਿਹੜਾ ਪ੍ਰਸ਼ਾਸਨ ਹੈ, ਐਂਡ ਦੇ ਵਿੱਚ ਇਹ ਰਲਿਆ ਆ ਮਿੱਲ ਮਾਲਕਾਂ ਨਾਲ, ਕਿਉਂਕਿ ਉਹ ਆਪਣੇ ਮੁਲਕ ਦੇ ਵਿੱਚ ਆਪਾਂ ਰੌਲਾ ਪਾਉਂਦੇ ਵੀ ਪੂੰਜੀਵਾਦ ਜਿਹੜੇ ਆ ਕੋਆਪਰੇਟ ਘਰਾਣੇ ਆ, ਆਉਣ ਵਾਲੇ ਸਮੇਂ 'ਚ ਦੱਬਣਗੇ। ਉਹ ਆਉਣ ਵਾਲੇ ਸਮੇਂ 'ਚ ਦੱਬਣਗੇ ਨਹੀਂ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ, ਦੱਬ ਲਿਆ ਉਹ ਨਹੀਂ। ਉਹਨਾਂ ਲਈ, ਉਹ ਘਰਾਣਿਆਂ ਲਈ ਕੋਈ ਐਸਡੀਐਮ ਨੂੰ ਖਰੀਦਣਾ ਜਾਂ ਡਰਾਉਣਾ ਕੋਈ ਬੜੀ ਗੱਲ ਨਹੀਂ। ਤੁਸੀਂ ਇਹ ਦੇਖੋ ਵੀ ਇੱਕ ਜੇ ਕੋਈ ਕਿਸਾਨ ਵੀਰ ਜਾਂ ਮਜ਼ਦੂਰ ਵੀਰ ਕਿਸੇ ਬੈਂਕ ਦਾ ਕਰਜ਼ਈ ਹੈ, ਉਹ 'ਤੇ ਫੌਰੀ ਤੌਰ ਤੇ ਕਾਰਵਾਈ ਹੁੰਦੀ ਹੈ। ਕੀ ਇਹ ਮਿੱਲ ਮਾਲਕਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕਿਉਂਕਿ ਇਸ ਮੁਲਕ ਦੇ ਵਿੱਚ ਜਿਹੜਾ ਕਾਨੂੰਨ ਆ, ਉਹ ਤਕੜੇ ਲਈ ਹੋ ਰਿਹਾ ਤੇ ਮਾੜੇ ਲਈ ਹੋ ਰਿਹਾ। ਗਰੀਬਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ ਕਾਨੂੰਨ ਹੋ ਰਿਹਾ ਤੇ ਇਹਨਾਂ ਜਿਹੜੇ ਮਿੱਲ ਮਾਲਕ ਆ, ਉਹਨਾਂ ਲਈ ਹੋ ਰਿਹਾ। ਮੈਂ ਤਾਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਰਾਣਾ ਗੁਰਜੀਤ ਸਿੰਘ ਨੂੰ ਮੁੱਛਾਂ ਨੂੰ ਬਟਾ ਦੇਣ ਨਾਲ ਬੰਦਾ ਉੱਚਾ ਨਹੀਂ ਹੁੰਦਾ। ਲੋਕ ਕਹਿਣ ਵੀ ਹਾਂ ਇਹ ਬੰਦਾ ਚੰਗਾ, ਫੇਰ ਬੰਦੇ ਦਾ ਕੱਦ ਉੱਚਾ ਹੁੰਦਾ। ਐਵੇਂ ਫੇਸਬੁੱਕ ਤੇ ਰੀਲਾਂ ਪਾਈ ਜਾਣੀਆਂ, ਮੁੱਛਾਂ ਨੂੰ ਤਾ ਦੇਈ ਜਾਣੇ, ਬਹੁਤ ਇਹ ਕੋਈ ਹੋਛੀਆਂ ਗੱਲਾਂ ਆ। ਜਿਹੜਾ ਲੋਕਾਂ ਦਾ ਹੱਕ ਬਣਦਾ, ਮਿਹਨਤ ਦਾ ਪੈਸਾ ਆ, ਕਰੋੜਾਂ ਰੁਪਈਆ ਤੁਸੀਂ ਖਾ ਕੇ ਬੈਠੇ, ਢਕਾਰ ਨਹੀਂ ਲੈਂਦੇ, ਉਹ ਦੇਣਾ ਬਣਦਾ। ਮੈਂ ਤਾਂ ਇਹ ਕਹਿੰਦਾ ਵੀ ਜੇ ਮੋਰਚਾ ਇੱਥੋਂ ਨਾ ਹੱਲੇ, ਸਾਡੀ ਮੰਗ ਸੁਣੀ ਗਈ ਤਾਂ ਜੀਟੀ ਰੋਡ ਬੰਦ ਕਰਾਂਗੇ, ਕਿਉਂਕਿ ਲੋਕਾਂ ਨੂੰ ਅਸੀਂ ਚਾਹੁੰਦੇ ਨਹੀਂ ਖੱਜਲ ਕਰਨਾ, ਪਰ ਸਰਕਾਰ ਜਿਹੜੀ ਆ ਇਹ ਚਾਹੁੰਦੀ ਆ ਵੀ ਲੋਕ ਜਿਹੜੇ ਆ ਸੜਕਾਂ ਤੇ ਹੋਣ।
ਮਿੱਲ ਮੈਨੇਜਰ ਮਿੱਲ ਵੱਲ ਆਪਣਾ ਕਿੰਨੀ ਅਮਾਉਂਟ ਆ ਟੋਟਲ?
ਦੋ ਸੀਜ਼ਨਾਂ ਦੀ, ਚੱਲਦੇ ਸੀਜ਼ਨ ਦੀ ਤਾਂ ਪਿਛਲੀ ਜਿਹੜੀ ਅਮਾਉਂਟ ਆ ਤਕਰੀਬਨ 40 ਤੋਂ 45 ਕਰੋੜ ਰੁਪਈਆ ਤਾਂ ਅਮਾਉਂਟ ਬਣਦੀ ਆ। ਜਿਹੜਾ ਵਿਆਜ ਆ ਉਹਦੇ ਉੱਤੇ ਜੋ ਸ਼ੂਗਰ ਫੈਡ ਦੇ ਕਾਨੂੰਨ ਦੇ ਮੁਤਾਬਕ ਉਹ ਹੱਲੇ ਉਹ ਵੱਖਰਾ ਹੈ। ਪਰ ਜਾਣੀ ਗੱਲ ਇਹ ਆ ਬਈ ਕਹਿੰਦੇ ਬਈ ਪਰ ਪਰਾਲਾ ਉੱਥੇ ਦਾ ਉੱਥੇ ਹੀ ਆ, ਜਿੰਨੇ ਸਾਲ ਹੋ ਗਏ ਪੈਸੇ ਵਧੀ ਜਾਂਦੇ ਆ, ਘਟਣ ਦਾ ਨਾਂ ਨਹੀਂ ਲੈਂਦੇ।
ਸਰ, ਪਿਛਲੇ ਦਿਨਾਂ ਦੇ ਵਿੱਚ ਐਸਡੀਐਮ ਸਾਹਿਬ ਨਾਲ ਤੁਹਾਡੀ ਇੱਕ ਮੀਟਿੰਗ ਵੀ ਰੱਖੀ ਗਈ ਸੀ ਤੇ ਉਹਦੇ ਵਿੱਚ ਕੀ ਭਰੋਸਾ ਦਵਾਇਆ ਸੀਗਾ ਤੁਹਾਨੂੰ?
ਉਹ ਸਿਰਫ ਕੁਛ ਨਹੀਂ, ਮੀਟਿੰਗ ਯਾਰ, ਜਦੋਂ ਅਸੀਂ ਕੋਈ ਧਰਨਾ ਅਨਾਉਂਸ ਕਰਦੇ ਆ ਉਦੋਂ ਇਹਨਾਂ ਨੂੰ ਮੀਟਿੰਗ ਯਾਦ ਆਉਂਦੀ ਆ, ਉਦੋਂ ਇਹ ਮਾੜਾ ਮੋੜਾ ਅਖਬਾਰ ਚੜਾਉਂਦੇ ਵੀ ਕੁਰਕੀ ਕਰਾਵਾਂਗੇ, ਆਹ ਕਰਾਵਾਂਗੇ। ਜਿਹੜੀ ਮਿੱਲ ਦੇ ਵਿੱਚ ਪ੍ਰਾਪਰਟੀ ਆ ਜਿਹਦੀ ਕੀਮਤ 20-25 ਕਰੋੜ ਰੁਪਈਆ, ਉਹਦੀ ਤਾਂ ਨਿਲਾਮੀ ਇਹ ਕਰਾ ਨਹੀਂ ਰਹੇ, ਸਿਰਫ ਖਾਨਾ ਪੂਰਤੀ ਕਰਦੇ ਆ। ਜਦੋਂ ਇਹ ਅਸੀਂ ਇਹਨਾਂ ਨੂੰ ਕੋਈ ਕਾਲ ਦਿੰਦੇ ਅੱਕ ਕੇ ਧਰਨੇ ਪ੍ਰਦਰਸ਼ਨ ਦੀ, ਉਦੋਂ ਇਹਨਾਂ ਨੂੰ ਮੀਟਿੰਗ ਦਾ ਯਾਦ ਆਉਂਦਾ। ਉੱਦਾਂ ਇਹ 4-5 ਮਹੀਨੇ ਹੋ ਗਏ ਸੁੱਤੇ ਪਏ।
ਹਾਂਜੀ ਸਰ, ਅੱਜ ਜਿਹੜਾ ਐਸਡੀਐਮ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ, ਕਿਸ ਸੰਬੰਧ ਦੇ ਵਿੱਚ ਧਰਨਾ ਲਾਇਆ ਗਿਆ ਹੈ?
ਜਸ ਜੀ, ਜਿਹੜਾ ਅੱਜ ਦਾ ਗੰਨਾ ਕਿਸਾਨਾਂ ਦਾ ਧਰਨਾ ਐਸਡੀਐਮ ਦਫ਼ਤਰ ਫਗਵਾੜਾ ਦੇ ਅੱਗੇ ਲੱਗਿਆ ਹੈ, ਉਹਦਾ ਮੁੱਖ ਮੁੱਦਾ ਕਿ ਜਿਹੜੀ ਗੰਨਾ ਕਿਸਾਨਾਂ ਦੀ ਬਕਾਇਆ ਰਾਸ਼ੀ ਹੈ ਲਗਭਗ 48 ਕਰੋੜ ਰੁਪਈਆ ਹੈ, ਜਿਹਦੇ ਚੋਂ 27 ਕਰੋੜ ਰੁਪਈਆ ਸੀਜ਼ਨ 21-22 ਦਾ ਤੇ ਬਾਕੀ ਨਵੇਂ ਜਿਹੜੀ ਇਸ ਸੀਜ਼ਨ ਦੀ ਅਦਾਇਗੀ ਹੈ ਲਗਭਗ 14-15 ਕਰੋੜ ਇਸ ਸੀਜ਼ਨ ਦੀ ਮਿੱਲ ਮਾਲਕਾਂ ਵੱਲੋਂ ਬਕਾਇਆ, ਸਰਕਾਰ ਵੱਲੋਂ 4 ਕਰੋੜ ਰੁਪਈਆ ਬਕਾਇਆ, 2 ਕਰੋੜ ਦੀ ਪੈਨਲਟੀ ਕੱਟੀ ਹੋਈ ਹੈ। ਔਰ ਇਸ ਤੋਂ ਬਿਨਾਂ ਜਿਹੜਾ ਕਿਸਾਨਾਂ ਦਾ ਵਿਆਜ ਬਣਦਾ, ਸਾਰੀ ਰਲਾ ਮਿਲਾ ਕੇ ਲਗਭਗ 50-55 ਕਰੋੜ ਰੁਪਈਆ ਅਦਾਇਗੀ ਬਣਦੀ ਹੈ ਸਾਡੀ ਗੰਨਾ ਮਿੱਲ ਫਗਵਾੜਾ ਵੱਲ। ਉਹ ਵੱਡੇ ਐਗਰੀਮੈਂਟ ਹੋਣ ਦੇ ਬਾਵਜੂਦ ਪਿਛਲੇ 2 ਸਾਲਾਂ ਤੋਂ ਮਿੱਲ ਮਾਲਕ, ਪਹਿਲਾਂ ਪੁਰਾਣੇ ਮਿੱਲ ਮਾਲਕਾਂ ਨਾਲ ਸਾਡੀ ਲੜਾਈ ਰਹੀ ਹੈ, ਹੁਣ ਨਵੇਂ ਮਿੱਲ ਮਾਲਕ ਰਾਣਾ ਗਰੁੱਪ ਜਦੋਂ ਦੇ ਆਏ ਹੈ, ਉਹਨਾਂ ਨੇ ਸਾਡੇ ਨਾਲ 2-3 ਐਗਰੀਮੈਂਟ ਕਰ ਲਿਆ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿਸਾਨਾਂ ਨੂੰ ਕਿ ਅੱਜ ਤੱਕ ਕੋਈ ਐਗਰੀਮੈਂਟ ਪੂਰਾ ਨਹੀਂ ਹੋਇਆ। ਇਹ ਜਿਹੜੀ ਪਿਛਲੇ ਸਮਝੌਤਾ ਜਿਹੜਾ 2 ਨਵੰਬਰ ਨੂੰ ਚੰਡੀਗੜ੍ਹ 'ਚ ਖੁੱਡੀਆਂ ਸਾਹਿਬ ਦੀ ਹਾਜ਼ਰੀ 'ਚ ਹੋਇਆ ਸੀ, ਉਹਦੀ ਐਗਰੀਮੈਂਟ ਦੀ ਕਾਪੀ ਮੇਰੇ ਕੋਲ ਹੈ। ਉਹਦੇ 'ਚ 30 ਅਪ੍ਰੈਲ ਤੋਂ 2024 ਤੱਕ ਗੰਨਾ ਕਿਸਾਨਾਂ ਦੀ ਸਾਰੀ ਅਦਾਇਗੀ ਰਾਸ਼ੀ ਜਿਹੜੀ ਕਿਸਾਨਾਂ ਨੂੰ ਕੀਤੀ ਜਾਣੀ ਸੀ, ਲੇਕਿਨ ਨਾ ਤਾਂ ਪੁਰਾਣੀ ਅਦਾਇਗੀ ਜਿਹੜੀ 27 ਕਰੋੜ ਆ ਉਹ ਹੋ ਰਹੀ ਹੈ ਤੇ ਨਵੇਂ ਸੀਜ਼ਨ ਦੀ ਅਦਾਇਗੀ ਜਿਹੜੀ ਲਗਭਗ 18-20 ਕਰੋੜ ਬਣਦੀ ਹੈ, ਉਹ ਵੀ ਕਿਸਾਨਾਂ ਨੂੰ ਮਿਲ ਨਹੀਂ ਰਹੀ। ਪਿਛਲੇ 5 ਮਹੀਨੇ ਤੋਂ ਲਗਾਤਾਰ ਯਤਨ ਕੀਤੇ ਆ। ਸਾਨੂੰ ਇਸ ਗੱਲ ਦਾ ਦੁੱਖ ਹੈ ਕਿ 2020 ਦੀ ਜਿਹੜੀ ਜਾਇਦਾਦ ਤੇ ਮਾਲਕਾਂ ਦੀ ਪ੍ਰਾਪਰਟੀਆਂ ਅਟੈਚ ਆ, ਜੂਨ 2020 ਤੋਂ ਬੀਤੇ ਨੂੰ 4 ਸਾਲ ਬੀਤ ਗਏ। ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਤੇ ਪ੍ਰਸ਼ਾਸਨ ਜਿਹੜਾ ਫਗਵਾੜਾ, ਐਸਡੀਐਮ ਦਫ਼ਤਰ ਫਗਵਾੜਾ, ਇਹਨੇ ਮਾਲਕਾਂ ਦੀਆਂ ਪ੍ਰਾਪਰਟੀਆਂ ਖੰਡ ਮਿਲ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਕਿਸਾਨ ਖੱਜਲ ਹੋ ਰਿਹਾ, ਕਿਸਾਨਾਂ ਨੂੰ ਸ਼ਰੇਆਮ ਮਜ਼ਾਕ ਕੀਤਾ ਜਾ ਰਿਹਾ। ਜਦੋਂ ਅਸੀਂ ਅੰਦੋਲਨ ਕਰਦੇ ਹਾਂ, ਇੱਕ ਚਿੱਠੀ ਕੱਢ ਕੇ, ਇੱਕ ਲੈਟਰ ਕੱਢ ਕੇ ਕਿਸਾਨਾਂ ਦੀਆਂ ਅੱਖਾਂ ਪੂੰਝਣ ਦਾ ਯਤਨ ਜਿਹੜਾ ਡਰਾਮਾ ਪ੍ਰਸ਼ਾਸਨ ਕਰਦਾ, ਅਸੀਂ ਉਹਨੂੰ ਬਿਲਕੁਲ ਸਵੀਕਾਰ ਨਹੀਂ ਕਰਾਂਗੇ। ਸਿੱਧੀ ਮਿਲੀ ਭੁਗਤ ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਦੀ, ਐਸਡੀਐਮ ਦਫ਼ਤਰ ਫਗਵਾੜਾ ਦੀ ਮਿੱਲ ਮਾਲਕਾਂ ਦੇ ਨਾਲ ਜਿਹੜੀ ਉਹ ਜੱਗ ਜ਼ਾਹਰ ਹੈ। ਅੱਜ ਵੀ ਮਾਲਕਾਂ ਦੀਆਂ ਪ੍ਰਾਪਰਟੀਆਂ ਵੇਚਣ ਦੇ ਨਾਂ ਤੇ ਡਰਾਮਾ ਕੀਤਾ ਜਾ ਰਿਹਾ। ਜਿਹੜੀ ਪ੍ਰਾਪਰਟੀ 'ਚੋਂ ਕਿਸਾਨਾਂ ਨੂੰ ਪੈਸੇ ਆਉਣੇ ਆ, ਜਿਹੜੀ ਕੀਮਤੀ ਜਾਇਦਾਦ ਹੈ, ਜਿਹਦੀ ਕੀਮਤ ਲਗਭਗ 20-25 ਕਰੋੜ ਰੁਪਈਆ ਹੈ, ਉਹਦੀ ਨਿਲਾਮੀ ਦਾ ਕੋਈ ਇਸ਼ਤਿਹਾਰ ਨਹੀਂ ਕੱਢਿਆ ਜਾ ਰਿਹਾ, ਸਿਰਫ ਸਮਾਂ ਬਰਬਾਦ ਕੀਤਾ ਜਾ ਰਿਹਾ, ਜਿਹਨੂੰ ਅਸੀਂ ਕਿਸੇ ਕੀਮਤ ਤੇ ਸਹਿਣ ਨਹੀਂ ਕੀਤਾ ਜਾਊਗਾ। ਜ਼ਿਲ੍ਹਾ ਪ੍ਰਸ਼ਾਸਨ ਦੀ, ਫਗਵਾੜਾ ਪ੍ਰਸ਼ਾਸਨ ਦੀ ਜਿਹੜੀ ਮਿਲੀ ਭੁਗਤ ਹੈ ਮਾਲਕਾਂ ਦੀ, ਉਹਨੂੰ ਅਸੀਂ ਨੰਗਿਆ ਕਰਾਂਗੇ ਸਾਰੀ ਜਨਤਾ ਸਾਹਮਣੇ, ਸਾਰੀਆਂ ਡਿਪਾਰਟਮੈਂਟਾਂ ਸਾਹਮਣੇ। ਪੰਜਾਬ ਸਰਕਾਰ ਨੂੰ ਸਾਡੀ ਅਪੀਲ ਹੈ ਕਿ ਸਾਰੇ ਮਸਲੇ ਦੀ ਜਿਹੜੀ ਹੈ ਸਰਕਾਰ ਇਹ ਤੇ ਦਖਲ ਦੇਵੇ। ਵੱਡਾ ਧੱਕਾ ਕਿਸਾਨਾਂ ਨਾਲ ਹੋ ਰਿਹਾ ਔਰ ਕਿਸਾਨਾਂ ਦੇ ਨਾਂ ਤੇ ਜਿਹੜੇ ਲੋਨ ਚੱਕੇ ਮਿੱਲ ਨੇ, ਉਹਦੀ ਅਸੀਂ ਜੁਡੀਸ਼ੀਅਲ ਜਾਂਚ ਕਰਾਉਣ ਲਈ ਕੋਰਟ ਵੀ ਜਾਵਾਂਗੇ। ਕਿਸਾਨਾਂ ਦੇ ਨਾਂ ਤੇ ਵੱਡਾ ਫਰਾਡ ਹੋਇਆ। ਮਿੱਲ ਮਾਲਕਾਂ ਨੇ ਸੈਂਕੜੇ ਕਰੋੜ ਦੇ ਲਾਹੇ ਕਿਸਾਨਾਂ ਦੇ ਨਾਂ ਤੇ ਲਏ ਆ, ਸੈਟਲਮੈਂਟਾਂ ਕੀਤੀਆਂ, ਲੇਕਿਨ ਕਿਸਾਨਾਂ ਨੂੰ ਉਹਨਾਂ ਦੀ ਅਦਾਇਗੀ 3-4 ਸਾਲ ਬੀਤਣ ਤੋਂ ਬਾਵਜੂਦ ਨਹੀਂ ਕੀਤੀ ਜਾ ਰਹੀ। ਉਹ ਸਾਰੇ ਵਰਤਾਰੇ ਤੋਂ ਤੰਗ ਆ ਕੇ, ਅੱਕ ਕੇ ਅੱਜ ਡੀਸੀ ਦਫ਼ਤਰ ਕਪੂਰਥਲਾ ਵੀ ਸਾਡਾ ਧਰਨਾ ਚੱਲ ਰਿਹਾ। ਉੱਥੇ ਵੀ ਸਾਡੀਆਂ ਟੀਮਾਂ ਪਹੁੰਚ ਗਈਆਂ, ਕਿਸਾਨ ਪਹੁੰਚ ਗਏ ਆ। ਔਰ ਐਸਡੀਐਮ ਦਫ਼ਤਰ, ਜਿਹਦੇ ਕੋਲ ਸਾਰਾ ਚਾਰਜ ਆ ਇਹ ਮਸਲੇ ਦੇ ਹੱਲ ਦਾ, ਉਹ ਵੀ ਬਣਦੀ ਜ਼ਿੰਮੇਵਾਰੀ ਨਿਭਾਉਣ ਤੋਂ ਆਨਾਕਾਨੀ ਕੀਤੀ ਜਾ ਰਹੀ ਆ। ਔਰ ਪਿਛਲੇ 5 ਮਹੀਨੇ 'ਚ ਐਸਡੀਐਮ ਸਾਹਿਬ ਨੇ ਇੱਕ ਵਾਰੀ ਵੀ ਯਤਨ ਨਹੀਂ ਕੀਤਾ ਸਾਨੂੰ ਬੁਲਾ ਕੇ। ਸਾਡੇ ਨਾਲ ਵਾਅਦਾ ਕਰ ਲਿਆ ਕਿ ਇੱਕ ਹਫ਼ਤੇ ਦੇ ਵਿੱਚ ਤੁਹਾਡੀ ਮੀਟਿੰਗ ਬੁਲਾਵਾਂਗੇ, ਲੇਕਿਨ 4 ਮਹੀਨੇ ਬੀਤਣ ਦੇ ਬਾਵਜੂਦ ਐਸਡੀਐਮ ਫਗਵਾੜਾ ਨੇ ਕੋਈ ਯਤਨ ਨਹੀਂ ਕੀਤਾ, ਕੋਈ ਮੀਟਿੰਗ ਨਹੀਂ ਕੀਤੀ। ਸਿੱਧੀ ਮਿਲੀ ਭੁਗਤ ਮਾਲਕਾਂ ਦੇ ਨਾਲ ਆ। ਉਹਦਾ ਸਾਨੂੰ ਨਹੀਂ ਸਮਝ ਆਉਂਦੀ ਕਿ ਕਿਉਂ ਮਾਲਕਾਂ ਦਾ ਪੱਖ ਪੂਰਿਆ ਜਾ ਰਿਹਾ। ਸਾਡੀ ਡਿਮਾਂਡ ਆ ਕਿ ਬ੍ਰੀਚ ਆਫ ਐਗਰੀਮੈਂਟ ਦੀ ਕਾਰਵਾਈ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਖੰਡ ਮਿੱਲ ਮਾਲਕਾਂ ਖਿਲਾਫ ਕਰੇ। ਕਿਸਾਨ ਆਪਣਾ ਕੰਮ ਛੱਡ ਕੇ ਧੁੱਪਾਂ 'ਚ ਸੜ ਰਿਹਾ। ਅਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਸੜਕਾਂ ਤੇ ਰੁਲਦੇ ਫਿਰਦੇ ਹਾਂ, ਲੇਕਿਨ ਸਰਕਾਰ ਕੋਈ ਸਾਰ ਨਹੀਂ ਲੈ ਰਹੀ, ਜ਼ਿਲ੍ਹਾ ਪ੍ਰਸ਼ਾਸਨ ਸਾਡੀ ਕੋਈ ਸਾਰ ਨਹੀਂ ਲੈ ਰਿਹਾ।
ਸਰ, ਅਗਲੀ ਰਣਨੀਤੀ ਕੀ ਆਪਣੀ ਜੇ?
ਦੇਖੋ, ਅਗਲੀ ਰਣਨੀਤੀ ਹੁੰਦੀ ਹੈ ਸਰਕਾਰ ਦਾ ਰਵੱਈਆ, ਜ਼ਿਲ੍ਹਾ ਪ੍ਰਸ਼ਾਸਨ ਕਿੰਨਾ ਕੁ ਉਹਨੂੰ ਪੋਜ਼ਿਟਿਵ ਹਮਦਰਦੀ ਲੈਂਦਾ। ਤੁਹਾਡੀ ਹਮਦਰਦੀ ਸਵੇਰ ਦਾ ਉਹਨਾਂ ਨੂੰ ਪਤਾ, ਐਸਡੀਐਮ ਸਾਹਿਬ ਨੂੰ ਪਤਾ, ਤਹਿਸੀਲਦਾਰ ਸਾਹਿਬ ਨੂੰ ਪਤਾ, ਪੁਲਿਸ ਪ੍ਰਸ਼ਾਸਨ ਨੂੰ ਪਤਾ ਕਿ 9 ਵਜੇ ਧਰਨਾ ਲੱਗਣਾ, ਹਜੇ ਤੱਕ ਐਸਡੀਐਮ ਸਾਹਿਬ ਦਫ਼ਤਰ ਨਹੀਂ ਆਏ। ਕੋਈ ਅਧਿਕਾਰੀ ਫਗਵਾੜੇ ਦਾ ਜ਼ਿੰਮੇਵਾਰ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਇਹ ਸਾਰਾ ਜਿਹੜਾ ਵਰਤਾਰਾ ਮਿੱਲ ਮਾਲਕਾਂ ਦੇ ਨਾਲ ਮਿਲੀ ਭੁਗਤ ਹੈ, ਉਹ ਜੱਗ ਜ਼ਾਹਰ ਆ। ਉਹਨਾਂ ਤੋਂ ਹਦਾਇਤਾਂ ਲੈ ਕੇ, ਉਹਨਾਂ ਦੀ ਇਜਾਜ਼ਤ ਲੈ ਕੇ ਸਾਡੇ ਨਾਲ ਗੱਲ ਕਰਦੇ ਆ। ਇਹਦੇ 'ਚ ਸਾਨੂੰ ਵੱਡਾ ਦੁੱਖ ਆ ਕਿ ਜਿੰਨਾ ਪ੍ਰਸ਼ਾਸਨ ਆ, ਉਹ ਲੋਕਾਂ ਦੀ ਸੇਵਾ ਦੀ ਬਜਾਏ ਮਿੱਲ ਮਾਲਕਾਂ ਦੀ ਸੇਵਾ 'ਚ ਪਿਛਲੇ 6 ਸਾਲ ਦਾ ਲੱਗਾ ਹੈ।
ਸਰ, ਧਰਨਾ ਅਣਮਿੱਥੇ ਸਮੇਂ ਲਈ ਹੈ ਜਾਂ?
ਨਹੀਂ, ਜਿੱਦਾਂ ਜਿੱਦਾਂ ਦਾ ਅਸੀਂ ਲਿਖਿਆ, ਜੇ ਤਾਂ ਸਰਕਾਰ ਉਹਦੇ ਤੇ ਪ੍ਰਸ਼ਾਸਨ ਦਾ ਕੋਈ ਹਮਦਰਦ ਹੈ, ਉਹਦੇ ਕੋਲ ਕੋਈ ਪੋਜ਼ਿਟਿਵ ਜਵਾਬ ਆ, ਉਹਦੇ ਮੁਤਾਬਕ ਅਸੀਂ ਫੈਸਲਾ ਕਰਾਂਗੇ। ਉਹ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਕੋਈ ਹਾਜ਼ਰ ਨਹੀਂ ਦਫ਼ਤਰ 'ਚ। ਜੇ ਯੂਨੀਅਨ ਦਾ ਇਕੱਠ ਨਾਲ ਕੋਈ ਗੱਲ ਕਰਨੀ, ਆਮ ਲੋਕਾਂ ਦੀ ਸੁਣਵਾਈ ਇਹਨਾਂ ਦਫ਼ਤਰਾਂ 'ਚ ਕਿੰਨੀ ਹੋਊਗੀ, ਉਹਦਾ ਤੁਸੀਂ ਅੰਦਾਜ਼ਾ ਲਾ ਲਓ। ਇੱਕ ਘੰਟਾ ਸਾਨੂੰ ਬੈਠਿਆਂ ਨੂੰ ਹੋ ਗਿਆ। ਜੇ ਜਥੇਬੰਦੀਆਂ ਦੇ ਆਗੂਆਂ ਨਾਲ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਦਫ਼ਤਰ 'ਚ ਸਰਕਾਰ ਦਾ ਅਫਸਰ, ਤੇ ਆਮ ਲੋਕਾਂ ਦੀ ਕਿੰਨੀ ਕੁ ਸੁਣਵਾਈ ਇਹਨਾਂ ਦਫ਼ਤਰਾਂ 'ਚ ਹੁੰਦੀ ਹੋਊਗੀ, ਉਹਦਾ ਅੰਦਾਜ਼ਾ ਆਪਾਂ ਲਾ ਸਕਦੇ।
ਸਰ, ਹੁਣ ਕਪੂਰਥਲੇ ਵਗੈਰਾ ਜਾਣ ਦਾ ਹੈ ਕੋਈ ਆਪਣਾ ਪ੍ਰੋਗਰਾਮ?
ਸਾਡੀ ਡਿਊਟੀ ਫਗਵਾੜਾ ਲੱਗੀ ਹੈ, ਫਗਵਾੜਾ, ਬਰਾਮ ਤੇ ਫਿਲੌਰ ਸਰਕਲ। ਬਾਕੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਾਥੀ ਜਥੇਬੰਦੀਆਂ ਨਾਲ ਕਪੂਰਥਲਾ ਡੀਸੀ ਦਫ਼ਤਰ ਪਹੁੰਚ ਗਈ ਆ। ਜੋ ਸਾਡੀ ਜਥੇਬੰਦੀ ਦਾ ਫੈਸਲਾ ਹੋਊਗਾ, ਉਹਦੇ ਮੁਤਾਬਕ ਅਗਲਾ ਫੈਸਲਾ ਕਰਾਂਗੇ। ਹਾਲ ਦੀ ਘੜੀ ਅਸੀਂ ਇਹ ਜਿਹੜਾ ਧਰਨਾ ਇਹ ਲੱਗ ਚੁੱਕਾ, ਇਹਦੇ ਮੁਤਾਬਕ ਅਗਲੇ ਦੇਖਾਂਗੇ ਸਰਕਾਰ ਇਹ ਤੇ ਕੀ ਕਰਦੀ ਹੈ। ਫਿਰ ਜਥੇਬੰਦੀ ਜੋ ਫੈਸਲਾ ਕਰੂਗੀ, ਜੇ ਕਪੂਰਥਲੇ ਜਾਣ ਦਾ ਸਲਾਹ ਬਣੀ ਕਪੂਰਥਲੇ ਜਾਵਾਂਗੇ, ਜੇ ਇਹਨੂੰ ਰੈਗੂਲਰ ਚਲਾਉਣ ਦਾ ਹੁਕਮ ਹੋਇਆ ਤਾਂ ਉਹ ਵੀ ਕਰਾਂਗੇ।
Thank you.